ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਅ, ਜੇ ਗੱਲ ਕਰੀਏ ਬਲਾਕ ਸੰਮਤੀ ਚੋਣਾਂ ਦੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਜਗਮੋਹਨ ਸਿੰਘ ਮੁੱਦੋ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਕੈਂਪ ਲਗਾਇਆ ਗਿਆ ਨਕਲੀ ਅੰਗਾਂ ਦਾ? ਜੇ ਗੱਲ ਕਰੀਏ ਦੂਜਾ ਕੈਂਪ ਹੈ ਕੁਝ ਦੋ ਇੱਕ ਦੋ ਮਹੀਨੇ ਦੇ ਵਿੱਚ ਵਿੱਚ। ਵਾਹਿਗੁਰੂ। ਮੋਹਾਲੀ ਜ਼ਿਲ੍ਹੇ ਦੇ ਪਿੰਡ ਝੰਡੇ ਮਾਜਰਾ ਮਹਿਰੋਲੀਆਂ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਲੋੜਵੰਦ ਮਰੀਜ਼ਾਂ ਅਤੇ ਬਜ਼ੁਰਗਾਂ ਦੇ ਲਈ ਸਮਾਨ ਜਿਹੜਾ ਵੰਡਿਆ ਜਾ ਰਿਹਾ। ਜਿਹੜੇ ਨਕਲੀ ਅੰਗ ਨੇ ਇਸ ਪਿੰਡ ਦੇ ਵਿੱਚ ਵੰਡੇ ਜਾ ਰਹੇ ਨੇ, ਚਾਹੇ ਕੰਨਾਂ
ਆਪਣੇ ਪਿੰਡਾਂ ਵਿੱਚ ਥੋੜ੍ਹੀ ਜਾਗਰੂਕਤਾ ਘੱਟ ਹੋਣ ਕਰਕੇ, ਇਹਨਾਂ ਚੀਜ਼ਾਂ ਦਾ ਘੱਟ ਪੜ੍ਹੇ ਲਿਖੇ ਹੋਣ ਕਰਕੇ ਬ- ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਸੀਗਾ। ਹੁਣ ਆਪਾਂ ਪਿੰਡ ਪੱਧਰ ਤੋਂ ਜੋ ਕੈਂਪ ਲਾਉਂਦੇ ਆ, ਇੱਕ ਆਪਣਾ ਅਨਾਉਂਸਮੈਂਟ ਵੀ ਕਰਵਾਉਂਦੇ ਹਾਂ ਇਸ ਚੀਜ਼ ਦੀ। ਹੁਣ ਪਤਾ ਲੱਗਦਾ ਕਈ ਬੰਦੇ, ਅੱਜ ਮੈਂ ਵੀ ਇੱਥੇ ਫਾਰਮ ਭਰ ਰਿਹਾ ਸੀਗਾ, ਉਹ 'ਚ ਪਤਾ ਲੱਗਿਆ ਵੀ ਦਸ ਸਾਲ ਤੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੁੰਦਾ।
ਦਸ ਸਾਲ ਤੋਂ ਪਤਾ ਨਹੀਂ ਸੀ।
ਪਤਾ ਹੀ ਨਹੀਂ ਸੀਗਾ ਜੀ ਉਹਨਾਂ ਨੂੰ। ਕਈ ਜਣਿਆਂ ਨੂੰ ਦਸ ਸਾਲ ਜਿਹੜੇ ਮਤਲਬ ਹੁਣ ਦਸ ਸਾਲ ਬਿਨਾਂ ਸੁਣਨੇ ਤੋਂ ਮਤਲਬ ਸੀਗੇ, ਸੁਣਨ ਤੋਂ ਬਾਜ਼ਾਰ ਸੀਗੇ। ਆਪਾਂ ਅੱਜ ਦਿੱਤੇ, ਬਹੁਤ ਖੁਸ਼ ਹੋਏ ਜੀ।
ਲੱਗਦਾ ਜਿਹੜੀ ਚੀਜ਼ ਦੀ ਮਸ਼ੀਨਾਂ ਹੋਣ, ਵੀਲ ਚੇਅਰ ਹੋਣ, ਟਰਾਈਸਾਈਕਲ ਹੋਣ, ਜਿਹੜਾ ਸਮਾਨ ਹੈ ਵੰਡਿਆ ਜਾ ਰਿਹਾ ਹੈ। ਕੰਪਨੀ ਦੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ, ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ, ਪਿੰਡ ਨਿਵਾਸੀ ਵੀ ਇੱਥੇ ਪਹੁੰਚੇ ਹੋਏ ਨੇ। ਕੈਂਪ ਦੇ ਵਿੱਚ ਜਿਹੜੇ ਲੋਕ ਨੇ, ਬਜ਼ੁਰਗ ਨੇ, ਅ, ਸਮਾਨ ਲੈਣ ਲਈ ਜਿਹੜੇ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਵੀਲ ਚੇਅਰ, ਵਾਕਰ, ਨਕਲੀ ਅੰਗ, ਟਰਾਈਸਾਈਕਲ, ਕੰਨਾਂ ਦੀ ਮਸ਼ੀਨ, ਅ, ਹੋਰ ਕਈ ਚੀਜ਼ਾਂ ਜਿਹੜੇ ਖੁੰਡੀਆਂ ਵਗੈਰਾ ਜਿਹੜੀਆਂ ਇਸ ਪਿੰਡ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀ ਵੀ ਇਸ ਪਿੰਡ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾਵੇ। ਜੇ ਗੱਲ ਕਰੀਏ
ਪਹਿਲੀ ਵਾਰ ਦੇਖ ਰਹੇ ਹਾਂ ਸਾਡੇ ਪਿੰਡ 'ਚ ਕੈਂਪ ਲੱਗਿਆ ਤੇ ਅਮ, ਜਿਹੜੇ ਗਰੀਬ ਹੈ ਵਿਚਾਰੇ, ਉਹਨਾਂ ਦਾ ਅ, ਬਜ਼ੁਰਗ ਹੈ, ਸਾਰੇ ਬੜੇ ਅਸੀਸਾਂ ਦੇ ਰਹੇ ਆ ਉਹਨਾਂ ਨੂੰ। ਬਹੁਤ ਅ, ਪਹਿਲੀ ਵਾਰੀ ਉਹ ਦੇਖਣ ਨੂੰ ਮਿਲਿਆ ਵੀ ਬੜੇ ਹੈਰਾਨ ਹੁੰਦੇ ਆ ਵੀ ਸਾਡੇ ਪਿੰਡ ਵਿੱਚ ਇਦਾਂ ਦਾ ਕੈਂਪ ਲੱਗਿਆ। ਅਸੀਂ ਅ, ਸਾਰੀ ਜਿਹੜੀ ਕੰਪਨੀ ਦਾ, ਅਸੀਂ ਅ, ਲਾਗ ਪਾਸ ਦੇ ਪਿੰਡਾਂ ਦਾ ਜਾਂ ਸਾਰਿਆਂ ਨੇ ਰਲ ਮਿਲ ਕੇ ਜੇ ਉਪਰਾਲਾ ਕਰਿਆ, ਅਸੀਂ ਬਹੁਤ ਅ, ਰਿਣੀ ਹੈ ਸਾਰਿਆਂ ਦੇ, ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਬਖਸ਼ੇ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਜਿਹੜਾ ਸਮਾਨ ਵੰਡ ਹੈ ਲੋੜਵੰਦਾਂ ਨੂੰ, ਮਰੀਜ਼ਾਂ ਨੂੰ, ਅ, ਬਜ਼ੁਰਗਾਂ ਨੂੰ ਜਿਹੜਾ ਸਮਾਨ ਦਿੱਤਾ ਜਾਂਦਾ ਹੈ, ਜਿਨ੍ਹਾਂ ਦੀ ਕਿ ਕੋਈ ਤੁਹਾਨੂੰ ਪਤਾ ਹੈ ਸਮਾਜ ਦੇ ਵਿੱਚ ਬਾਂਹ ਨਹੀਂ ਫੜਦਾ, ਉਹਨਾਂ ਨੂੰ ਵੀਲ ਚੇਅਰ ਹੈ, ਅ, ਟਰਾਈ ਸਾਈਕਲ ਹੈ, ਅ, ਵਾਕਰ ਹੈ ਤੁਰਨ ਲਈ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਕਿਸੇ ਦੇ ਸੱਟ ਲੱਗ ਜਾਂਦੀ ਹੈ, ਅ, ਕਿਸੇ ਦੇ ਫ੍ਰੈਕਚਰ ਆ ਜਾਂਦਾ ਹੈ, ਅਤੇ ਛੜੀਆਂ ਹੈ, ਖੁੰਡੀਆਂ ਹੱਥ 'ਚ ਫੜਨ ਵਾਲੀਆਂ ਬਜ਼ੁਰਗਾਂ ਲਈ, ਕੰਨਾਂ ਦੀਆਂ ਮਸ਼ੀਨਾਂ ਵਿਸ਼ੇਸ਼ ਤੌਰ ਤੇ, ਹੋਰ ਬਹੁਤ ਸਾਰਾ ਤਰ੍ਹਾਂ ਦਾ ਸਮਾਨ ਹੈ ਜਿਹੜਾ ਇਸ ਕੈਂਪ ਦੇ ਵਿੱਚ ਅ, ਸਾਡੇ ਵੱਲੋਂ ਫ੍ਰੀ ਦਿੱਤਾ ਜਾ ਰਿਹਾ ਹੈ।
का राष्ट्रीय वायुश्री योजना के तहत आज कैंप लगाए जा रहे हैं ये, और ये हर पिंड में लगाया जाएगा। जैसे पहले भी हमने एक पिंड में लगाए थे, आज दूसरे जगह जो कि हम लगा रहे हैं। इसमें असेसमेंट कम डिस्ट्रीब्यूशन हम दोनों एक साथ करते हैं ताकि पेशेंट की वेटिंग टाइम ना रहे। जिस दिन मरीज आए उसी दिन सामान लेके जाए और इसलिए हमने कहे हैं आधार कार्ड और इनकम सर्टिफिकेट लेके आ रहे हैं और जिनको जो भी लोड़मंद है उनको सामान दिया जा रहा है।
ਮੋਹਾਲੀ ਜ਼ਿਲ੍ਹੇ ਦੇ ਪਿੰਡ ਝੰਡੇ ਮਾਜਰਾ ਮਹਿਰੌਲੀਆਂ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਲੋੜਵੰਦ ਮਰੀਜ਼ਾਂ ਅਤੇ ਬਜ਼ੁਰਗਾਂ ਦੇ ਲਈ ਸਮਾਨ ਜਿਹੜਾ ਵੰਡਿਆ ਜਾ ਰਿਹਾ। ਜਿਹੜੇ ਨਕਲੀ ਅੰਗ ਨੇ ਇਸ ਪਿੰਡ ਦੇ ਵਿੱਚ ਵੰਡੇ ਜਾ ਰਹੇ ਨੇ, ਚਾਹੇ ਕੰਨਾਂ ਦੀਆਂ ਮਸ਼ੀਨਾਂ ਹੋਣ, ਵੀਲ ਚੇਅਰ ਹੋਣ, ਟਰਾਈਸਾਈਕਲ ਹੋਣ, ਜਿਹੜਾ ਸਮਾਨ ਹੈ ਵੰਡਿਆ ਜਾ ਰਿਹਾ। ਕੰਪਨੀ ਦੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ, ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ, ਪਿੰਡ ਨਿਵਾਸੀ ਵੀ ਇੱਥੇ ਪਹੁੰਚੇ ਹੋਏ ਨੇ। ਤੇ ਗੱਲ ਦੇਖ ਸਕਦੇ ਹੋ, ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ, ਜਿੱਥੇ ਕਿ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਪਿੰਡ ਝੰਡੇ ਮਾਜਰਾ ਮਹਿਰੌਲੀਆਂ ਦੇ ਵਿੱਚ ਜਿਹੜਾ ਇਹ ਕੈਂਪ ਲੱਗਿਆ ਹੋਇਆ ਤੇ ਇਸ ਕੈਂਪ ਦੇ ਵਿੱਚ ਜਿਹੜੇ ਲੋਕ ਨੇ, ਬਜ਼ੁਰਗ ਨੇ, ਸਮਾਨ ਲੈਣ ਲਈ ਜਿਹੜੇ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਵੀਲ ਚੇਅਰ, ਵਾਕਰ, ਨਕਲੀ ਅੰਗ, ਟਰਾਈਸਾਈਕਲ, ਕੰਨਾਂ ਦੀ ਮਸ਼ੀਨ, ਹੋਰ ਕਈ ਚੀਜ਼ਾਂ ਜਿਹੜੀ ਖੁੰਡੀਆਂ ਵਗੈਰਾ ਜਿਹੜੀਆਂ ਇਸ ਪਿੰਡ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀ ਵੀ ਇਸ ਪਿੰਡ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾਵੇ। ਜੇ ਗੱਲ ਕਰੀਏ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਜੇ ਗੱਲ ਕਰੀਏ ਬਲਾਕ ਸੰਮਤੀ ਚੋਣਾਂ ਦੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਜਗਮੋਹਨ ਸਿੰਘ ਮੁੱਦੋ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਕੈਂਪ ਲਗਾਇਆ ਗਿਆ ਨਕਲੀ ਅੰਗਾਂ ਦਾ? ਜੇ ਗੱਲ ਕਰੀਏ ਦੂਜਾ ਕੈਂਪ ਹੈ ਕੁਝ ਦੋ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਦਾਂ ਹੈ ਕਿ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਬਖਸ਼ੇ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਜਿਹੜਾ ਸਮਾਨ ਵੰਡ ਹੈ ਲੋੜਵੰਦਾਂ ਨੂੰ, ਮਰੀਜ਼ਾਂ ਨੂੰ, ਬਜ਼ੁਰਗਾਂ ਨੂੰ ਜਿਹੜਾ ਸਮਾਨ ਦਿੱਤਾ ਜਾਂਦਾ ਹੈ, ਜਿਨ੍ਹਾਂ ਦੀ ਕਿ ਕੋਈ ਤੁਹਾਨੂੰ ਪਤਾ ਹੈ ਸਮਾਜ ਦੇ ਵਿੱਚ ਬਾਂਹ ਨਹੀਂ ਫੜਦਾ, ਉਹਨਾਂ ਨੂੰ ਵੀਲ ਚੇਅਰ ਹੈ, ਟਰਾਈ ਸਾਈਕਲ ਹੈ, ਵਾਕਰ ਹੈ ਤੁਰਨ ਲਈ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਕਿਸੇ ਦੇ ਸੱਟ ਲੱਗ ਜਾਂਦੀ ਹੈ, ਕਿਸੇ ਦੇ ਫ੍ਰੈਕਚਰ ਆ ਜਾਂਦਾ ਹੈ, ਅਤੇ ਛੜੀਆਂ ਹੈ, ਖੁੰਡੀਆਂ ਹੱਥ 'ਚ ਫੜਨ ਵਾਲੀਆਂ ਬਜ਼ੁਰਗਾਂ ਲਈ, ਕੰਨਾਂ ਦੀਆਂ ਮਸ਼ੀਨਾਂ ਵਿਸ਼ੇਸ਼ ਤੌਰ ਤੇ, ਹੋਰ ਬਹੁਤ ਸਾਰਾ ਤਰ੍ਹਾਂ ਦਾ ਸਮਾਨ ਹੈ ਜਿਹੜਾ ਇਸ ਕੈਂਪ ਦੇ ਵਿੱਚ ਸਾਡੇ ਵੱਲੋਂ ਫ੍ਰੀ ਦਿੱਤਾ ਜਾ ਰਿਹਾ ਹੈ ਤੇ ਸਰਕਾਰੀ ਜਿਹੜੀ ਸਹੂਲਤ ਹੈ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਇਹ ਸੰਸਥਾ ਹੈ ਜੀ ਅਲਿਮਕੋ ਮੋਹਾਲੀ ਤੋਂ, ਜਿਹੜੀ ਸੰਸਥਾ ਦੇ ਥਰੂ ਇਹ ਸਮਾਨ ਹੈ ਸਾਰਾ ਲੋੜਵੰਦਾਂ ਨੂੰ ਫ੍ਰੀ ਦਿੱਤਾ ਜਾਂਦਾ ਹੈ।
ਤੇ ਕੋਈ ਪੈਸਾ ਵੀ ਲਿਆ ਜਾਂਦਾ? ਜੇ ਗੱਲ ਕਰੀਏ ਜਿਹੜੇ ਬਜ਼ੁਰਗ ਆਉਂਦੇ ਨੇ ਜਾਂ ਲੋੜਵੰਦ ਆਉਂਦੇ ਨੇ, ਕਈ ਵਾਰ ਮਨ ਦੇ ਵਿੱਚ ਆਉਂਦਾ ਵੀ ਲੋਕ ਕਹਿੰਦੇ ਨੇ ਵੀ ਪੈਸਾ ਲੈਂਦੇ ਨੇ ਫੇਰ ਇਹ ਸਮਾਨ ਦਿੰਦੇ ਨੇ।
ਹਾਂ, ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਸਿਰਫ ਇੱਕ ਆਧਾਰ ਕਾਰਡ ਜ਼ਰੂਰ ਲਿਆ ਜਾ ਜਾਂਦਾ ਹੈ। ਆਧਾਰ ਕਾਰਡ ਤੇ ਆਨਲਾਈਨ ਸਿਸਟਮ ਹੈ, ਆਨਲਾਈਨ ਚੜ੍ਹਦਾ ਹੈ। ਸਿਰਫ ਆਧਾਰ ਕਾਰਡ ਲੈ ਕੇ ਉਹਦੇ ਤੇ ਸਮਾਨ ਜਿਹੜਾ ਹੈਗਾ ਬਿਲਕੁਲ ਹੀ ਮੁਫਤ ਦਿੱਤਾ ਜਾਂਦਾ ਹੈ।
ਬਿਲਕੁਲ ਹੀ ਮੁਫਤ ਦਿੱਤਾ ਜਾਂਦਾ।
ਜੀ ਜੀ, ਬਿਲਕੁਲ ਫ੍ਰੀ।
ਲਿਮਕੋ ਕੰਪਨੀ ਹੈ ਇਹ?
ਜੀ, ਲਿਮਕੋ ਕੰਪਨੀ ਹੈ। ਸਾਡੇ ਨਾਲ ਸਰ ਮੌਜੂਦ ਨੇ ਅਸ਼ੋਕ ਸ਼ਾਹੂ ਜੀ। ਬੁਲਾਈ ਇੱਕ ਮਿੰਟ ਆਜੋ ਸਰ।
ਕਿੰਨੇ ਕੁ ਗੱਲ ਕਰੀਏ ਕਿੰਨੇ ਕੁ ਜਿਹੜੇ ਵਸਨੀਕ ਪਹੁੰਚੇ ਨੇ ਪਿੰਡ ਦੇ ਵਿੱਚ ਇਸ ਕੈਂਪ ਦਾ ਫਾਇਦਾ ਲੈਣ?
ਹਾਂ, ਇੱਥੇ ਡੇਢ ਸੌ ਦੇ ਕਰੀਬ ਜਿਹੜੇ ਲੋੜਵੰਦ ਹੈ ਜੀ। ਹੁਣ ਤੱਕ ਅਸੀਂ ਡੇਢ ਸੌ ਲੋਕਾਂ ਦੇ ਜਿਹੜੇ ਫਾਰਮ ਹੈ ਉਹ ਭਰ ਚੁੱਕੇ ਹਾਂ।
ਤੇ ਅੱਗੇ ਦੇਖਦੇ ਹਾਂ, ਸਮਾਂ ਮੇਰੇ ਖਿਆਲ 'ਚ ਵੀ ਹਲੇ ਸਾਢੇ ਗਿਆਰਾਂ ਹੋਇਆ ਹੈ, ਵੀ ਕਿੰਨੇ ਕੁ ਲੋਕਾਂ ਨੂੰ ਅਸੀਂ ਇੱਥੇ ਜਿੰਨੇ ਕੁ ਵੀ ਪਹੁੰਚਦੇ, ਸਾਡੀ ਕੋਸ਼ਿਸ਼ ਹੈ ਵੀ ਜਿੰਨੇ ਵੀ ਲੋੜਵੰਦ ਪਹੁੰਚ ਰਹੇ ਸਾਰਿਆਂ ਨੂੰ ਅਸੀਂ ਸਮਾਨ ਦੇ ਕੇ ਇੱਥੋਂ ਕਿਸੇ ਨੂੰ ਵੀ ਖਾਲੀ ਨਾ ਮੋੜਿਆ ਜਾਵੇ ਜੀ।
ਤਾਂ ਸਾਡੇ ਨਾਲ ਮੌਜੂਦ ਨੇ ਸਰ, ਸਤਿ ਸ਼੍ਰੀ ਅਕਾਲ ਜੀ।
सत श्री अकाल सर। ये भारत सरकार का राष्ट्रीय वयोश्री योजना के तहत आज कैंप लगाए जा रहे हैं ये, और ये हर पिंड में लगाया जाएगा। जैसे पहले भी हमने एक पिंड में लगाए थे, आज दूसरे जगह जो कि हम लगा रहे हैं। इसमें असेसमेंट कम डिस्ट्रीब्यूशन हम दोनों एक साथ करते हैं ताकि पेशेंट की वेटिंग टाइम ना रहे। जिस दिन मरीज आए उसी दिन सामान लेके जाए, और इसलिए हमने कहे हैं आधार कार्ड और इनकम सर्टिफिकेट लेके आ रहे हैं, और जिनको जो भी लोड़मंद है उनको सामान दिया जा रहा है।
ਪਰ ਜਿਨ੍ਹਾਂ ਨੂੰ ਟਰਾਈਸਾਈਕਲਾਂ ਪਹਿਲਾਂ ਮਿਲ ਚੁੱਕੀਆਂ ਪੰਜ ਸਾਲ ਪਹਿਲਾਂ ਜਾਂ ਦੋ ਸਾਲ ਪਹਿਲਾਂ, ਕਿ ਉਹ ਦੁਬਾਰਾ ਕਈ ਵਾਰ ਲੈਣ ਆ ਜਾਂਦੇ ਨੇ, ਟੁੱਟ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਕਿ ਉਹਨਾਂ ਨੂੰ ਦੁਬਾਰਾ ਵੀ ਦਿੱਤੀ ਜਾਂਦੀ ਹੈ?
ये जो मोटराइज ट्राईसाइकिल है इसका क्राइटेरिया है पाँच साल बाद ही दोबारा मिल सकता है, और इसका एक साल का वारंटी है। इसमें अगर कोई खराबी होता है तो हम फ्री ऑफ कॉस्ट रिपेयर कराते हैं। अगर एक साल वारंटी में नहीं है तो उनको आ, पैसे दे के उनका रिपेयर कराना है, ऑफिस में आके वो रिपेयर करा सकते हैं।
जो गांव के लोग हैं कितने खुश होकर जा रहे हैं जो बात करें इस कैंप में?
हमने लास्ट कैंप में सत्तर से अस्सी किए थे, आज हमारा टारगेट है सौ से डेढ़ सौ हम सर्व करेंगे, और उम्मीद है कि पंद्रह से बीस लाख का सामान यहाँ बढ़ जाएगा।
ਠੀਕ ਹੈ ਸਰ, ਨਮਸਕਾਰ।
Thank you sir, thank you.
ਸੋ ਦੇਖ ਸਕਦੇ ਹੋ ਇੱਥੇ ਲੋਕ ਪਹੁੰਚੇ ਹੋਏ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ। ਇਹ ਵੀਲ ਚੇਅਰ ਹੈ, ਕਿਤੇ ਨਾ ਕਿਤੇ ਜਿਹੜੇ ਇੱਥੇ ਲੋਕ ਪਹੁੰਚੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਬਾਈ, ਅ, ਕਿੰਨਾ ਕੁ ਫਾਇਦਾ ਹੁੰਦਾ ਇਸ ਕੈਂਪ ਦਾ ਬਜ਼ੁਰਗਾਂ ਨੂੰ ਜੇ ਗੱਲ ਕਰੀਏ?
ਬਹੁਤ ਵਧੀਆ ਚੀਜ਼ ਹੈ ਜੀ ਇਹ, ਬਹੁਤ ਫਾਇਦਾ ਹੁੰਦਾ ਬਜ਼ੁਰਗਾਂ ਨੂੰ। ਜਿਹੜੇ ਬਜ਼ੁਰਗ ਹੁਣ ਡਿਸੇਬਿਲਟੀ ਜਿਨ੍ਹਾਂ ਨੂੰ ਹੋਈ ਹੋਈ ਹੈ, ਉਹਨਾਂ ਨੂੰ ਇਹ ਚੀਜ਼ ਫ੍ਰੀ 'ਚ ਮਿਲ ਜਾਵੇ, ਹੋਰ ਕੀ ਚੀਜ਼ ਹੈ। ਕੈਂਪ ਬਹੁਤ ਵਧੀਆ।
ਫ੍ਰੀ ਦੇ ਵਿੱਚ ਲੱਖਾਂ ਦਾ ਮਤਲਬ ਕਿ ਸਮਾਨ ਵੰਡਿਆ ਜਾ ਰਿਹਾ, ਪਿੰਡ ਦੇ ਵਿੱਚ ਲੋਕ ਖੁਸ਼ ਹੋ ਕੇ ਲੈ ਕੇ ਜਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਸਾਰੇ ਲੋਕ ਖੁਸ਼ ਹੋ ਕੇ ਲੈ ਕੇ ਜਾ ਰਹੇ ਆ। ਇਹ ਬਹੁਤ ਵਧੀਆ ਚੀਜ਼ ਹੈ। ਮਤਲਬ ਕਿ ਜਿੰਨੇ ਡਿਸੇਬਲ ਲੋਕ ਹੈ, ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਹੈ, ਉਹਨਾਂ ਨੂੰ ਤਾਂ ਬਹੁਤ ਫਾਇਦਾ ਇਸ ਚੀਜ਼ ਦਾ। ਇਹ ਚੀਜ਼ ਮਹਿੰਗੀ ਬਹੁਤ ਹੈ, ਬਾਰਾਂ ਤੇਰਾਂ ਹਜ਼ਾਰ ਦੀ ਇੱਕ ਵੀਲ ਚੇਅਰ ਹੈ, ਅੱਠ ਨੌ ਹਜ਼ਾਰ ਦੀ ਉਹ ਦੂਜੀ ਚੇਅਰ ਹੈ। ਇਹ ਸਾਰਾ ਅਗਰ ਫ੍ਰੀ 'ਚ ਮਿਲਦਾ ਹੈ ਕਿਸੇ ਨੂੰ, ਬਹੁਤ ਵਧੀਆ ਗੱਲ ਹੈ।
ਕਿੱਥੋਂ ਆਏ ਹੋ ਬਾਈ ਤੁਸੀਂ?
ਮੇਰਾ ਪਿੰਡ ਖਿਜ਼ਰਾਬਾਦ ਹੈ ਜੀ।
ਖਿਜ਼ਰਾਬਾਦ ਤੋਂ। ਕੀ ਲੈ ਕੇ ਜਾ ਰਹੇ ਹੋ?
ਆ ਵੀਲ ਚੇਅਰ ਲੈ ਕੇ ਜਾ ਰਹੇ ਹਾਂ, ਸਾਡੇ ਬਜ਼ੁਰਗ ਹੈ ਇੱਕ, ਉਹਨਾਂ ਵਾਸਤੇ ਲੈ ਕੇ ਜਾ ਰਹੇ ਹਾਂ ਜੀ ਮੈਂ।
ਹਾਂਜੀ।
ਉਹਨਾਂ ਨੂੰ ਵੀਲ ਚੇਅਰ ਦੀ ਜ਼ਰੂਰਤ ਹੈ, ਵਾਕਰ ਦੀ ਜ਼ਰੂਰਤ ਹੈ, ਉਹ ਸਾਰਾ ਕੁਝ ਲੈ ਕੇ ਜਾ ਰਹੇ ਹਾਂ। ਬਹੁਤ ਵਧੀਆ ਗੱਲ ਹੈ, ਫ੍ਰੀ ਮਿਲ ਰਿਹਾ ਸਾਰਾ ਕੁਝ।
ਠੀਕ ਹੈ ਜੀ, ਧੰਨਵਾਦ। ਸੋ ਦੇਖ ਸਕਦੇ ਹੋ ਬਾਈ ਹੁਣੀ ਵੀਲ ਚੇਅਰ ਲੈ ਕੇ ਜਾ ਰਹੇ ਨੇ। ਮੁੱਦੋ ਸੰਗਤੀ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਮ- ਮੌਜੂਦਾ ਜੇ ਗੱਲ ਕਰੀਏ ਬਾਈ ਜੀ, ਕਿਵੇਂ ਦੇਖਦੇ ਹੋ, ਅਹ ਦੁਬਾਰਾ ਕੈਂਪ ਲੱਗਿਆ, ਕਹਿੰਦੇ ਜੀ ਲੋਕ ਬਜ਼ੁਰਗ ਖੁਸ਼ ਹੋ ਕੇ ਜਾ ਰਹੇ ਨੇ, ਜਿਹੜਾ ਸਮਾਨ ਵੰਡਿਆ ਜਾ ਰਿਹਾ ਜੀ ਝੰਡੇ ਮਾਜਰਾ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਸਾਡੇ ਲਿਮਕੋ ਕੰਪਨੀ ਦੇ ਚਨਾਲੋਂ ਤੋਂ ਜਿਹੜਾ ਦੂਜੀ ਵਾਰ ਇਹ ਆਰੰਭਿਆ ਗਿਆ, ਪਿੰਡ ਝੰਡੇ ਮਾਜਰਾ ਗੁਰਦੁਆਰਾ ਸਾਹਿਬ 'ਚ ਲਗਾਇਆ ਗਿਆ ਕੈਂਪ, ਜਿਹਦੇ ਵਿੱਚ ਅੱਜ ਵੀ ਤੁਹਾਡੇ ਸਾਹਮਣੇ ਹੈ ਜੀ ਕਈ ਲੱਖ ਦਾ ਸਮਾਨ ਦੇ ਚੁੱਕੇ ਹਾਂ ਜੀ ਇਹਨਾਂ ਨੂੰ ਲੋੜਵੰਦ ਹੈ ਜੀ। ਦੇਖੋ ਇਹ ਹਰੇਕ ਘਰ 'ਚ ਇੱਕ ਨਾ ਇੱਕ ਬੰਦੇ ਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਤਾਂ ਇਹਦੇ ਸਿਸਟਮ ਦੇ ਚੱਲਦੇ ਅੱਜ ਦੂਜਾ ਕੈਂਪ ਆਰੰਭਿਆ, ਇਸ ਤੋਂ ਬਾਅਦ ਦੋ ਕੈਂਪ ਹੋਰ ਰੱਖੇ ਗਏ ਨੇ, ਉਹਨਾਂ ਦਾ ਜਲਦੀ ਐਲਾਨ ਕੀਤਾ ਜਾਵੇਗਾ।
ਬਾਈ ਜੀ, ਗੱਲ ਕਰੀਏ, ਕਈ ਵਾਰ ਬਜ਼ੁਰਗ ਆਉਂਦੇ ਨੇ, ਕਿਨਾਂ ਨੂੰ ਸੁਣਦਾ ਨਹੀਂ, ਵੀਹ ਵੀਹ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ, ਲੱਗਦਾ ਖੁਸ਼ ਹੋ ਕੇ ਜਾ ਰਹੇ ਨੇ ਵੀ ਕਿਤੇ ਨਾ ਕਿਤੇ ਖੁਸ਼ੀ ਹੁੰਦੀ ਹੈ ਵੀ ਸਾਨੂੰ ਮਸ਼ੀਨ ਮਿਲਦੀ ਹੈ, ਮਸ਼ੀਨ ਦੇ ਥਰੂ ਸੁਣਨ ਲੱਗ ਜਾਂਦਾ ਜੋ ਕੰਨ ਦੇ ਵਿੱਚ ਮਸ਼ੀਨ ਲਾਉਂਦੇ ਨੇ।
ਇਹਦਾ ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਆਪਣੇ ਪਿੰਡਾਂ ਵਿੱਚ ਥੋੜ੍ਹੀ ਜਾਗਰੂਕਤਾ ਘੱਟ ਹੋਣ ਕਰਕੇ, ਇਹਨਾਂ ਚੀਜ਼ਾਂ ਦਾ ਘੱਟ ਪੜ੍ਹੇ ਲਿਖੇ ਹੋਣ ਕਰਕੇ ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਸੀਗਾ। ਹੁਣ ਆਪਾਂ ਪਿੰਡ ਪੱਧਰ ਤੋਂ ਜੋ ਕੈਂਪ ਲਾਉਂਦੇ ਆ, ਇੱਕ ਆਪਣਾ ਅਨਾਉਂਸਮੈਂਟ ਵੀ ਕਰਵਾਉਂਦੇ ਹਾਂ ਇਸ ਚੀਜ਼ ਦੀ। ਹੁਣ ਪਤਾ ਲੱਗਦਾ ਕਈ ਬੰਦੇ, ਅੱਜ ਮੈਂ ਵੀ ਇੱਥੇ ਫਾਰਮ ਭਰ ਰਿਹਾ ਸੀਗਾ, ਉਹ 'ਚ ਪਤਾ ਲੱਗਿਆ ਵੀ ਦਸ ਸਾਲ ਤੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤਾ।
ਦਸ ਸਾਲ ਤੋਂ ਪਤਾ ਹੀ ਨਹੀਂ ਸੀ,
ਪਤਾ ਹੀ ਨਹੀਂ ਸੀਗਾ ਜੀ ਉਹਨਾਂ ਨੂੰ। ਕਈ ਜਣਿਆਂ ਨੂੰ ਦਸ ਸਾਲ ਜਿਹੜੇ ਮਤਲਬ ਹੁਣ ਦਸ ਸਾਲ ਬਿਨਾਂ ਸੁਣਨੇ ਤੋਂ ਮਤਲਬ ਉਹ ਸੀਗੇ, ਸੁਣਨ ਤੋਂ ਆਵਾਜ਼ਾਰ ਸੀਗੇ। ਆਪਾਂ ਅੱਜ ਦਿੱਤੇ, ਬਹੁਤ ਕੁਛ ਹੋਇਆ।
ਲੱਗਦਾ ਜਿਹੜੀ ਚੀਜ਼ ਹੈ ਕੈਂਪ ਆ, ਹੋਰ ਵੀ ਪਿੰਡਾਂ ਤੱਕ ਪਹੁੰਚਾਉਂਗੇ, ਸੰਪਰਕ ਕਰ ਰਹੇ?
ਬਿਲਕੁਲ ਜੀ ਬਿਲਕੁਲ, ਜਿੰਨਾ ਵੱਧ ਤੋਂ ਵੱਧ ਹੋ ਸਕਿਆ ਆਪਾਂ ਮਦਦ ਕਰਾਂਗੇ ਲਿਮਕੋ ਕੰਪਨੀ ਦੇ ਨਾਲ ਮਿਲ ਕੇ ਜੀ, ਜਿੰਨਾ ਵੱਧ ਤੋਂ ਵੱਧ ਹੋ ਸਕਿਆ। ਨਿਸ਼ਕਾਮ ਸੇਵਾ ਜੀ ਸਾਡੇ ਵੱਲੋਂ ਵੀ ਤੇ ਲਿਮਕੋ ਕੰਪਨੀ ਵੱਲੋਂ ਵੀ।
ਦੇਖ ਸਕਦੇ ਹੋ ਕਿ ਪਿੰਡ ਮੁੱਦੋ ਸੰਗਤੀ ਨੇ ਇਹ ਸ਼ੁਰੂਆਤ ਕੀਤੀ ਸੀ ਤੇ ਕਿਤੇ ਨਾ ਕਿਤੇ ਅੱਜ ਝੰਡੇ ਮਾਜਰਾ ਦੇ ਵਿੱਚ ਦੂਜਾ ਕੈਂਪ ਲਗਾਇਆ ਹੋਇਆ। ਪਿੰਡ ਦੇ ਬਜ਼ੁਰਗ ਵੀ ਸਾਡੇ ਨਾਲ ਮੌਜੂਦ ਨੇ। ਝੰਡੇ ਝੰਡੇ ਮਾਜਰੇ ਦੇ ਵਸਨੀਕ ਹੋਈ?
ਨਹੀਂ, ਮੇਰਾ ਪਿੰਡ ਖੇੜਾ ਹੈ।
ਖੇੜੇ। ਕਿਵੇਂ ਦੇਖਦੇ ਹੋ ਕੈਂਪ ਨੂੰ, ਕਿੰਨਾ ਕੁ ਫਾਇਦਾ ਹੋ ਰਿਹਾ ਹੈ?
ਬਹੁਤ ਫਾਇਦਾ ਹੋ ਰਿਹਾ ਲੋਕਾਂ ਨੂੰ, ਬਹੁਤ ਜ਼ਿਆਦਾ।
ਜਿਹੜੀਆਂ ਵੀਲ ਚੇਅਰ ਦਿੱਤੀਆਂ ਜਾ ਰਹੀਆਂ ਜਾਂ ਕੰਨਾਂ ਵਾਲੀ ਮਸ਼ੀਨਾਂ ਹੋਣ, ਟਰਾਈਸਾਈਕਲਾਂ ਹੋਣ, ਮਤਲਬ ਕਿ ਲੋਕ ਖੁਸ਼ ਹੋ ਕੇ ਜਾ ਰਹੇ?
ਬਹੁਤ ਖੁਸ਼ ਹੋ ਕੇ ਜਾ ਰਹੇ ਨੇ ਲੋਕ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਗੁੰਨੋ ਮਾਜਰਾ ਜੀ, ਸਰਪੰਚ ਗੁੰਨੋ ਮਾਜਰਾ ਤਜਿੰਦਰ ਸਿੰਘ।
ਸਰਪੰਚ ਸਾਹਿਬ ਗੁੰਨੋ ਮਾਜਰਾ। ਹਾਂਜੀ। ਬਾਈ, ਕਿਵੇਂ ਦੇਖਦੇ ਹੋ ਤੁਸੀਂ ਵੀ ਲੱਗਦਾ ਫਾਰਮ ਭਰ ਰਹੇ ਸੀਗੇ, ਲੋਕ ਬਜ਼ੁਰਗ ਕਿਸ ਤਰ੍ਹਾਂ ਮਤਲਬ ਕਿ ਵਿਚਾਰ ਕਰ ਰਹੇ ਨੇ, ਗੱਲਾਂ ਬਾਤਾਂ ਕਰ ਰਹੇ ਨੇ ਜੇ ਗੱਲ ਕਰੀਏ?
ਬਹੁਤ ਵਧੀਆ ਕੰਮ ਹੈ ਜੀ ਇਹ। ਦੇਖੋ ਜੋ ਬਜ਼ੁਰਗ ਇਹ ਚੀਜ਼ਾਂ ਦਾ ਪਿੰਡਾਂ 'ਚ ਪਤਾ ਹੀ ਨਹੀਂ ਸੀ, ਹੁਣ ਦੇਖੋ ਕਿੰਨਾ ਇਹਨਾਂ ਦਾ ਫਾਇਦਾ ਹੋ ਰਿਹਾ। ਬਜ਼ੁਰਗ ਜੋ ਪਿੰਡਾਂ 'ਚ ਬੈਠੇ ਹੈ, ਬਹੁਤ ਮਹਿੰਗਾ ਸਮਾਨ ਹੈ, ਟਰਾਈਸਾਈਕਲ ਵਗੈਰਾ, ਜੋ ਕੰਨਾਂ ਦੀ ਮਸ਼ੀਨਾਂ ਮਿਲ ਰਹੀਆਂ, ਤੇ ਹੁਣ ਲੋਕਾਂ ਨੂੰ ਫਾਇਦਾ ਹੋ ਰਿਹਾ ਇਹ ਚੀਜ਼ ਦਾ। ਪਿੰਡਾਂ ਵਿੱਚ ਸੁਚੇਤ ਹੋ ਰਹੇ ਲੋਕ, ਪਹਿਲਾਂ ਕੋਈ ਇਹ ਚੀਜ਼ਾਂ ਪਰ ਜਾਂਦਾ ਹੀ ਨਹੀਂ ਇਹ ਚੀਜ਼ਾਂ ਤੇ ਕੈਂਪ। ਹੁਣ ਦੇਖੋ ਜਗਮੋਹਨ ਸਿੰਘ ਜੀ ਮੁੰਦੋਂ ਤੋਂ, ਉਹ ਸੋਸ਼ਲ ਵਰਕਰ ਦਾ ਵਧੀਆ ਕੰਮ ਕਰ ਰਹੇ ਹੈ, ਪਿੰਡ ਪਿੰਡ ਜਾ ਕੈਂਪ ਲਾ ਰਹੇ। ਪਹਿਲਾਂ ਇਹਨੇ ਮੁੰਦੋਂ ਸ਼ਕਤੀਆਂ ਲਗਾਇਆ, ਅੱਜ ਫਿਰ ਇਹ ਝੰਡੇ ਮਾਜੇ ਲਗਾ ਰਹੇ ਹੈ। ਹਲੇ ਹੋਰ ਵੀ ਪਿੰਡਾਂ ਵਿੱਚ ਲਗਾਉਂਗੇ। ਅਸੀਂ ਵੀ ਚਲੋ ਵਿਚਾਰ ਕਰਦੇ ਪਿੰਡਾਂ 'ਚ ਆਪਣੇ ਵਿੱਚ ਵੀ ਲਗਾਈਏ, ਕਿਉਂਕਿ ਲੋਕਾਂ ਦਾ ਫਾਇਦਾ ਹੋ ਸਕੇ।
ਤੁਹਾਡੇ ਪਿੰਡ ਦੀ ਕਿੰਨੀ ਕੁ ਟੀਮ ਪਹੁੰਚੇ ਗੁੰਨੋ ਮਾਜਰੇ ਦੀ ਗੱਲ ਕਰੀਏ?
ਸਾਡੇ ਵੀ ਵੀਹ ਕੁ ਬੰਦੇ ਲੈ ਜਾ ਚੁੱਕੇ ਸਮਾਨ, ਠੀਕ ਹੈ। ਹੋਰ ਵੀ ਅਸੀਂ ਫੋਨ ਕਰਕੇ ਬੁਲਾ ਰਹੇ ਵੀ ਜਿਨ੍ਹਾਂ ਨੂੰ ਚਲੋ ਜ਼ਰੂਰਤਮੰਦ ਹੈ, ਉਹਨਾਂ ਦਾ ਭਲਾ ਹੋ ਸਕੇ।
ਮਤਲਬ ਕਿ ਵਧੀਆ ਚੀਜ਼ ਹੈ, ਕਿਤੇ ਨਾ ਕਿਤੇ ਜਾਗਰੂਕ ਹੋਣਾ ਚਾਹੀਦੀ ਹੈ ਇਹ ਚੀਜ਼ ਨੂੰ, ਹੋਰ ਪਿੰਡਾਂ ਤੱਕ ਵੀ ਪਹੁੰਚਣੀ ਚਾਹੀਦੀ।
ਨਹੀਂ ਨਹੀਂ, ਜ਼ਰੂਰੀ ਹੈ ਜੀ, ਇਹ ਚੀਜ਼ ਪਿੰਡ ਪਿੰਡ ਹੋਣੀ ਚਾਹੀਦੀ ਹੈ।
ਹਾਂਜੀ।
ਲੋਕ ਜਾਗਰੂਕ ਹੋਣਗੇ ਇਹ ਚੀਜ਼ਾਂ ਨੂੰ। ਚਲੋ ਕੁਆਲਿਟੀ ਵਧੀਆ ਹੈ ਸਮਾਨ ਦੀ, ਠੀਕ ਹੈ ਜੀ। ਚਲੋ।
ਸਰਪੰਚ ਸਾਹਿਬ ਝੰਡੇ ਮਾਜਰੇ ਸਾਡੇ ਨਾਲ, ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੋਹਨ ਸਿੰਘ ਜੀ।
ਹੁਣ ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ, ਬਜ਼ੁਰਗ ਬੈਠੇ ਨੇ, ਬਜ਼ੁਰਗ ਮਾਤਾਵਾਂ ਵੀ ਬੈਠੇ ਨੇ, ਲੱਗਦਾ ਵੀ ਕਦੀ ਪਿੰਡਾਂ ਦੇ ਵਿੱਚ ਲੱਗਦਾ ਇਦਾਂ ਦੇ ਕੈਂਪ ਦੇਖੇ ਨਹੀਂ ਹੋਣੇ, ਜਿਹੜਾ ਇੱਥੇ ਕੈਂਪ ਪਹਿਲੀ ਵਾਰ ਲੱਗਿਆ?
ਬਿਲਕੁਲ ਕਦੇ ਨਹੀਂ ਅਸੀਂ ਦੇਖੇ, ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਸਾਡੇ ਪਿੰਡ 'ਚ ਕੈਂਪ ਲੱਗਿਆ। ਤੇ ਜਿਹੜੇ ਗਰੀਬ ਹੈ ਵਿਚਾਰੇ, ਉਹਨਾਂ ਦਾ ਬਜ਼ੁਰਗ ਹੈ, ਸਾਰੇ ਬੜੇ ਅਸੀਸਾਂ ਦੇ ਰਹੇ ਆ ਉਹਨਾਂ ਨੂੰ। ਬਹੁਤ ਪਹਿਲੀ ਵਾਰੀ ਉਹ ਦੇਖਣ ਨੂੰ ਮਿਲਦਾ ਵੀ ਬੜੇ ਹੈਰਾਨ ਹੁੰਦੇ ਆ ਵੀ ਸਾਡੇ ਪਿੰਡ ਵਿੱਚ ਇਦਾਂ ਦਾ ਕੈਂਪ ਲੱਗਿਆ। ਅਸੀਂ ਸਾਰੀ ਜਿਹੜੀ ਕੰਪਨੀ ਦਾ, ਅਸੀਂ ਲਾਗ ਪਾਸ ਦੇ ਪਿੰਡਾਂ ਦਾ ਜਾਂ ਸਾਰਿਆਂ ਨਾਲ ਰਲ ਮਿਲ ਕੇ ਜੇ ਉਪਰਾਲਾ ਕਰਿਆ, ਅਸੀਂ ਬਹੁਤ ਰਿਣੀ ਹੈ ਸਾਰਿਆਂ ਦੇ, ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਨਾ ਤਾਂ ਜੀ ਬਜ਼ੁਰਗਾਂ ਨੂੰ ਉੱਠਣ ਲੱਗੇ, ਤੁਰਨ ਫਿਰਨ ਲੱਗੇ ਬੜੀ ਦਿੱਕਤ ਆਉਂਦੀ ਸੀ, ਕਿਤੇ ਨਾ ਕਿਤੇ ਸਮਾਨ ਲੈ ਕੇ ਜਾਣਗੇ, ਥੋੜ੍ਹੀ ਜਿਹੀ ਆਸਾਨੀ ਵੀ ਹੋਊਗੀ ਇਸ ਚੀਜ਼ ਨੂੰ।
ਹਾਂ, ਬਿਲਕੁਲ ਬਿਲਕੁਲ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਬਹੁਤ ਆਉਂਦੀ ਅੱਜ ਕੱਲ੍ਹ, ਗੋਡਿਆਂ ਦਾ ਤੇ ਲੱਕ ਤੋਂ ਬਹੁਤ ਪ੍ਰੋਬਲਮ ਆ ਰਹੀ।
ਤਾਂ ਬੈਲਟਾਂ ਦਿੱਤੀਆਂ ਜਾ ਰਹੀਆਂ, ਕੰਨਾਂ ਵਾਲੀ ਮਸ਼ੀਨਾਂ ਹੋਣ, ਵੀਲਚੇਅਰਾਂ ਹੋਣ ਜਾਂ ਖੁੰਡੀਆਂ ਜੀ ਹੋਣ ਫੜਨ ਨੂੰ, ਮਤਲਬ ਕਿ ਸਪੋਰਟ ਰਹੂਗੀ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਸਾਰੇ ਲੋਕ ਖੁਸ਼ ਹੈ ਇਸ ਉਪਰਾਲੇ ਤੋਂ। ਮੈਂ ਸ- ਫਿਰ ਮੈਂ ਦੁਬਾਰਾ ਮੈਂ ਅ, ਧੰਨਵਾਦ ਕਰਦਾ ਹਾਂ ਸਾਰਿਆਂ ਦਾ ਤੇ ਜਿਨ੍ਹਾਂ ਨੇ ਕਿ ਐਡਾ ਬੜਾ ਉਪਰਾਲਾ ਕਰਕੇ ਇਸ ਕੰਪਨੀ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਬਹੁਤ ਅ, ਬੜੀ ਇੱਕ ਦੇਣ ਹੈ ਸਾਨੂੰ ਵੀ ਐਡਾ ਬੜਾ ਇਹਨਾਂ ਨੇ ਉਪਰਾਲਾ ਕਰਕੇ ਸਾਨੂੰ ਅ, ਇੱਥੇ ਅ, ਕੈਂਪ ਲਗਾਇਆ ਹੈ।
ਠੀਕ ਹੈ ਜੀ, ਧੰਨਵਾਦ। ਸੋ ਦੇਖ ਸਕਦੇ ਹੋ ਅੱਜ ਪਿੰਡ ਝੰਡੇ ਮਾਜਰੇ ਦੇ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਪਿੰਡ ਨਿਵਾਸੀਆਂ ਦੇ ਨਾਲ ਮਿਲ ਕੇ ਜਿੱਥੇ ਕਿ ਇਹ ਰਿਮਕੋ ਕੰਪਨੀ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਬਜ਼ੁਰਗ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ, ਜਿੱਥੇ ਡੇਢ ਸੌ ਦੇ ਕਰੀਬ ਦੱਸਿਆ ਜਾ ਰਿਹਾ ਵੀ ਜਿਹੜੇ ਲੋੜਵੰਦ ਨੇ, ਬਜ਼ੁਰਗ ਹੋਣ, ਬਜ਼ੁਰਗ ਮਾਤਾਵਾਂ ਹੋਣ, ਬਜ਼ੁਰਗ ਹੁਣ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਵਸਨੀਕ ਪਹੁੰਚੇ ਹੋਏ ਨੇ ਪਿੰਡ ਦੇ। ਸੋ ਨਾਲ ਦੀ ਨਾਲ ਜਿਹੜੇ ਪਹਿਲਾਂ ਫਾਰਮ ਭਰੇ ਜਾਂਦੇ ਨੇ, ਫਾਰਮ ਭਰ ਕੇ ਜਿਹੜਾ ਆਧਾਰ ਕਾਰਡ ਦੇ ਥਰੂ ਇਹ ਸਾਰਾ ਆਨਲਾਈਨ ਸਿਸਟਮ ਹੈ, ਆਨਲਾਈਨ ਪ੍ਰੋਸੀਜਰ। ਉਸ ਤੋਂ ਬਾਅਦ ਅ, ਅੱਖਾਂ ਵਗੈਰਾ ਸਕੈਨ ਕਰਕੇ ਜਿਹੜਾ ਇਹ ਸਾਰਾ ਕੀਤਾ ਜਾਂਦਾ, ਫੋਟੋ ਵਗੈਰਾ ਇੱਥੇ ਖਿੱਚੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਝੰਡੇ ਮਾਜਰੀ ਦੀ ਤਸਵੀਰਾਂ ਨੇ, ਜਿੱਥੇ ਕਿ ਲੋੜਵੰਦ ਬਜ਼ੁਰਗਾਂ ਲਈ ਜਿਹੜਾ ਇਹ ਕੈਂਪ ਲੱਗਿਆ ਹੈ। ਸੱਠ ਸਾਲ ਤੋਂ ਉੱਪਰ ਦੇ ਜਿਹੜੇ ਬਜ਼ੁਰਗ ਨੇ ਇੱਥੇ ਇਸ ਕੈਂਪ ਦੇ ਵਿੱਚ ਪਹੁੰਚ ਕੇ ਇਸ ਚੀਜ਼ਾਂ ਦਾ ਜਿਹੜਾ ਫਾਇਦਾ ਲੈਂਦੇ ਨੇ। ਧੰਨਵਾਦ ਜੀ।